ਬਾਲਟੀ 'ਚ ਪਾਣੀ ਓ ਯਾਰ ਹੈਗਾ ਬਾਲਟੀ 'ਚ, ਮੇਰੀ ਗੱਲ ਤਾਂ ਸੁਣ ਲਓ।
ਉੱਤੋਂ ਫੜ ਲਿਆ ਪਾਣੀ ਪਾਉਂਦਾ। ਕਮਾਲ ਆ ਯਾਰ, ਕਮਾਲ ਆ ਯਾਰ, ਹੱਦ ਹੋ ਗਈ।
ਓ ਯਾਰ ਮੇਰੀ ਗੱਲ ਸੁਣੋਗੇ ਕਿ ਨਹੀਂ ਸੁਣੋਗੇ ਤੁਸੀਂ? ਮੇਰੀ ਗੱਲ ਸੁਣੋਗੇ ਕਿ ਨਹੀਂ?
ਉਹ ਤੇਰੀ ਭਰਾਵਾ ਕੀ ਗੱਲ ਸੁਣੀਏ? ਉਹ ਸਾਡੇ ਤਾਂ ਜਵਾਕ ਦੇ ਪਤੰਦਰਾ ਲੱਕ ਤੇ ਨੀਕਰ ਨਹੀਂ ਖੜਦੀ, ਤੂੰ ਤਾਂ ਸਪੇਟਾ ਦੇਈ ਜਾਂਦਾ।
ਤੋ ਨੇਕਰ ਉਹ ਮੇਰੀ ਉਹ ਮੇਰੀ ਗੱਲ ਤਾਂ ਸੁਣ ਲੈ ਬਾਪੂ, ਮੇਰੀ ਗੱਲ ਤਾਂ ਨੀਕਰ ਮੈਂ ਖੜਾਉਣੀ ਐ, ਜਵਾਕਾਂ ਨੂੰ ਖਾਣ ਪੀਣ ਨੂੰ ਦਿਆ ਕਰੋ
ਹੱਦ ਹੋ ਗਈ ਤੇਰੀ ਯਾਰ। ਗੱਲ ਕੀ ਸੁਣੋ ਹੁਣ, ਸਾਹਮਣੇ ਸਾਹਮਣੇ ਤਾਂ ਵੇਖ ਲਿਆ ਪਾਣੀ ਪਾਈ ਜਾਂਦਾ, ਹੋਰ ਹੁਣ ਕੀ ਗੱਲ ਸੁਣੀਏ ਯਾਰ?
ਯਾਰ। ਤੈਨੂੰ ਇੰਨਾ ਭਰ ਕੇ ਕਿਹਨੇ ਭੇਜਿਆ ਮੇਰੇ ਖਿਲਾਫ? ਤੂੰ ਮੇਰੀ ਸੁਣ,
ਉਹ ਭਰ ਕੇ ਨਹੀਂ ਬਾਈ ਯਾਰ, ਭਰ ਕੇ ਬ- ਆਹ ਦੋ ਤਿੰਨ ਦਿਨ ਹੋ ਗਏ ਮੈਨੂੰ ਬ- ਪਿੰਡ ਚੋਂ ਵੀ ਕਈਆਂ ਨੇ ਦੱਸਿਆ ਕਿ ਦੁੱਧ ਤੁਹਾਡੇ ਦੁੱਧ ਜਿਹੜਾ, ਮੈਨੂੰ ਪਿੰਡ ਚੋਂ ਦੱਸਿਆ ਨੇ ਜਿਹੜਾ ਦੁੱਧ ਹੀ ਪਾਣੀ ਪਾਉਂਦਾ ਉਹ ਤੁਹਾਡੇ ਪਾਣੀ ਪਾਈ ਜਾਂਦਾ ਨੇ, ਵੇਖੋ ਜਾ ਕੇ ਮੌਕੇ ਤੇ।
ਕੀ ਹੋ ਗਿਆ ਯਾਰ ਤੁਹਾਨੂੰ ਪੰਜਾਬੀਆਂ ਨੂੰ? ਮੇਰੀ ਕੋਈ ਮਜਬੂਰੀ ਦਾ ਪੁੱਛ ਲਓ ਕੀ ਹੈ। ਅੱਛਾ ਮੇਰੇ ਨਲਕੇ ਦਾ ਖੜਨਾ ਮਤਲਬ ਜੇ ਮੇਰੇ ਕੋਲ ਡਰਮ
ਆਏ ਮੰਨਦੇ ਨਹੀਂ ਯਾਰ, ਲੈ ਸਾਹਮਣੇ ਤਾਂ ਵੇਖ ਲਿਆ ਬਾਈ ਯਾਰ,
ਹਲੇ ਵਿਸ਼ਵਾਸ ਨਹੀਂ ਕਰਦਾ
ਯਾਰ
ਵੇਖ
ਇੱਥੇ ਰੌਲਾ ਪੈ ਗਿਆ ਇੱਥੇ। ਇੱਕ ਮਿੰਟ, ਕੀ ਗੱਲ? ਇੱਧਰ ਆ ਜਾ, ਇੱਧਰ ਇੱਧਰ। ਕੀ ਗੱਲ ਕੀ ਗੱਲ ਹੋਈ ਆ?
ਉਹ ਗੱਲ ਕੀ ਉਹ ਬਾਈ ਪਾਣੀ ਪਾਈ ਜਾਂਦਾ, ਮੌਕੇ ਤੇ ਫੜਿਆ ਸੀ ਦੁੱਧ ਦੇ ਵਿੱਚ ਪਾਣੀ ਪਾਈ।
ਕੌਣ ਇਹ ਪਾਉਂਦਾ ਪਾਣੀ?
ਹੋਰ
ਬਾਈ ਉੱਤੋਂ ਫੜਾਇਆ।
ਤੁਸੀਂ ਵੇਖਦੇ ਹੋ ਤੁਹਾਡੇ ਪਿੰਡ ਦੁੱਧ ਦੇਣ ਆਉਂਦਾ ਇਹ?
ਹਾਂ ਵੀਰੇ, ਹਾਂ ਹਾਂ ਹਾਂ, ਆਉਂਦਾ ਦੁੱਧ।
ਹਾਂ ਹਾਂਜੀ। ਆ ਤੁਸੀਂ ਵੇਖ ਲਓ ਆ ਹਾਲ ਆ ਹੁਣ ਕਿਹੜੀ ਕਿਹੜੀ ਚੀਜ਼ ਇੱਥੇ ਤੁਸੀਂ ਕੀ ਰੋਕੋਗੇ? ਮੈਂ ਨਾ ਸਰਕਾਰ ਤੁਸੀਂ ਨਸ਼ੇ ਤੋਂ ਬਾਅਦ ਕਿਤੇ ਹਥਿਆਰਾਂ ਦੀ ਗੱਲ, ਕਿਤੇ ਕਾਸੇ ਦੀ। ਬਾਈ ਜੀ ਯਾਰ ਕਿਉਂ ਐਡਾ ਧੱਕਾ ਕਰਦੇ ਹੋ?
ਜੇ ਹੋ ਜੇ ਜੇ ਹੋ ਜੇ ਆਲੇ ਉਹੋ ਜੇ ਕੁੱਜੇ, ਜੇ ਹੋ ਜੇ ਜਨਤਾ ਉਹੋ ਜੇ ਪੱਤਰਕਾਰ ਆ ਗਏ ਯਾਰ।
ਮਿਲਾਵਟ ਕਿਉਂ ਕਰਦੇ ਹੋ ਯਾਰ? ਲੈ ਪੱਤਰਕਾਰਾ ਵੇਖ ਲਓ ਆ ਸਾਨੂੰ ਯਾਰ ਤੂੰ ਗਲਤ ਬੋਲੀ ਜਾਂਦਾ, ਤੂੰ ਆਪਦਾ ਕਸੂਰ ਨਹੀਂ ਮੰਨਦਾ।
ਕਮਾਲ ਆ, ਹੁਣ ਪੱਤਰਕਾਰ ਮਾੜਾ ਹੋ ਗਿਆ ਯਾਰ, ਕਮਾਲ ਹੋ ਗਈ
ਯਾਰ ਮੈਨੂੰ
ਪਹਿਲਾਂ ਇਹ ਦੱਸ ਬਈ ਦੁੱਧ ਕਿੰਨੇ ਟਾਈਮ ਦਾ ਵੇਚਦਾ ਤੂੰ?
ਮੈਨੂੰ ਦੁੱਧ ਵੇਚਦੇ ਸੱਤ ਅੱਠ ਸਾਲ ਹੋ ਗਏ।
ਤੇ ਸੱਤ ਅੱਠ ਯਾਰ ਤੂੰ ਇੱਥੋਂ ਪਾਣੀ ਕਿਹੜੇ ਨਲਕੇ ਤੋਂ ਪਾਇਆ?
ਆ ਵੇ ਯਾਰ,
ਯਾਰ।
ਆਹ ਨਲਕੇ ਤੋਂ ਪਾਣੀ ਪਾਇਆ।
ਆਵੇ ਜਮਾ ਸਰਿਆ ਆਵੇ
ਆਹ ਦੇਖੋ ਪਾਣੀ ਹਜੇ
ਉਹ ਯਾਰ ਪਾਣੀ ਨਲਕੇ 'ਚ,
ਆਵੇ ਜਮਾ ਆ ਬਾਲਟੀ ਵੀ ਪਈ ਆ।
ਆਹ ਬਾਲਟੀ 'ਚ ਵੀ ਪਿਆ।
ਉਹ ਯਾਰ ਪਾਣੀ ਨਲਕੇ 'ਚ ਹੀ ਆਉਂਦਾ ਹੁੰਦਾ
ਆਹ ਦੇਖੋ ਤੁਸੀਂ ਪਾਣੀ। ਨਹੀਂ ਨਹੀਂ ਨਲਕੇ 'ਚ ਪਾਣੀ ਆਉਂਦਾ ਬਾਈ, ਤੂੰ ਆ ਫਿਰ ਦੁੱਧ 'ਚ ਤਾਂ ਨਾ ਪਾ ਯਾਰ।
ਉਹ ਯਾਰ ਦੁੱਧ 'ਚ ਮੈਨੂੰ ਮੈਂ ਤਾਂ ਇਹੀ ਪੁੱਛੇ ਜਾਂਦਾ, ਲਿਫਾਫਿਆਂ ਵਰਗੇ ਹੋ ਗਏ ਪੰਜਾਬੀ ਯਾਰ। ਐਨੇ ਇਕੱਲੇ ਨੇ ਆ ਕੇ ਸਰਦਾਰ ਨੇ ਰੌਲਾ ਪਾਤਾ, ਉਹ ਮਗਰ ਲਾ ਕੇ ਬੋਲ
ਤੂੰ ਇਹਨੇ ਇਹਨੇ ਮੈਨੂੰ ਫੋਨ ਕਰਕੇ ਸੱਦਿਆ
ਰੌਲਾ ਕਾਹਦਾ ਪਾਤਾ ਯਾਰ? ਅਸੀਂ ਦੁੱਧ ਲੈਂਦੇ ਆ ਤੇਥੋਂ ਰੌਲਾ ਪਾਉਣਾ ਹੀ ਆ ਬਾਈ ਯਾਰ, ਜਦੋਂ ਸਰ ਨਿੱਤ ਘਰੇ
ਉੱਤੋਂ ਵੇਖਿਆ ਯਾਰ, ਉੱਤੋਂ ਵੇਖਿਆ ਯਾਰ।
ਤੇ ਦੁੱਧ ਹੀ ਦਿੰਦਾ ਤੁਹਾਨੂੰ ਯਾਰ, ਮੈਂ ਜ਼ਹਿਰ ਦਿੰਦਾ
ਦੁੱਧ,
ਤੇ ਫਿਰ ਬਾਈ
ਯਾਰ।
ਇਹਦਾ ਮਤਲਬ ਪਾਣੀ ਦੇਈ ਜਾਂਦੇ ਤੂੰ ਸਾਨੂੰ।
ਤੂੰ ਪਾਣੀ ਕਾਹਤੋਂ ਪਾਇਆ? ਪਾਣੀ ਕਿਉਂ ਪਾਉਣਾ ਦੁੱਧ 'ਚ?
ਓ ਯਾਰ ਬਾਈ ਹੁਣ ਤੁਸੀਂ ਮੇਰੀ ਸੁਣ ਲਓਗੇ? ਤੁਸੀਂ ਮੇਰੀ ਸੁਣ ਲਓਗੇ?
ਇਹ ਤੇਰੀ ਵੀ ਸੁਣ ਲਾਂਗੇ। ਹੁਣ ਵੇਖੋ ਇਹਨੇ ਬਾਈ ਨੇ ਸੱਦਿਆ ਇੱਥੇ, ਇਹਨਾਂ ਨੇ ਫੜਿਆ ਦੁੱਧ ਹੀ। ਵੇਖੋ ਪਾਣੀ ਪਾਈ ਜਾਂਦਾ ਸੀਗਾ ਇਹਦੇ ਚ, ਡਰੰਮਾਂ ਦੇ ਵਿੱਚ ਦੁੱਧ ਦਾ ਪਾਣੀ ਐਸ ਨਲਕੇ ਤੋਂ ਵੀ ਇੱਥੇ ਕੋਈ ਵੇਂਦਾ ਨਹੀਂ।
ਆ ਨਲਕੇ ਤੋਂ ਪਾਉਂਦਾ ਸੀ।
ਇਹ ਤਾਂ ਇਹਨਾਂ ਨੇ ਤੁਸੀਂ ਕਿੰਨੇ ਦਿਨਾਂ ਤੋਂ ਨਿਗਾਹ ਰੱਖ ਰਹੇ ਹੋ?
ਮੈਂ ਬਈ ਤਿੰਨ ਚਾਰ ਦਿਨਾਂ ਦਾ ਮੈਨੂੰ ਸੂਤਰਾਂ ਨੇ ਦੱਸਿਆ ਸੀ ਕਿਸੇ ਨੇ ਪਿੰਡਾਂ ਚੋਂ, ਉਹ ਆਂਦੇ ਵੀ ਦੁੱਧ ਪਾਣੀ ਪਾ ਕੇ ਲਿਆਉਂਦਾ ਦੇ ਨਿੱਤ ਇਹ,
ਹੂੰ ਹਾਂ
ਇੱਕ ਤਾਂ ਤੁਹਾਡੇ ਸੂਤਰ
ਇੱਥੇ
ਤੇ ਮੈਂ ਤਿੰਨ ਚਾਰ ਦਿਨਾਂ
ਇੱਕ ਤਾਂ
ਤੜਕੇ ਤੜਕੇ
ਦਾ ਮਗਰ ਲੱਗਿਆ ਮੈਂ ਅੱਜ,
ਇੱਕ ਤਾਂ ਤੁਹਾਡੇ ਸੂਤਰ ਬੜਾ ਬੇੜਾ ਗਰਕ ਕਰਦੇ ਆ। ਸੂਤਰਾਂ ਨੇ ਦੱਸਿਆ, ਸੂਤਰਾਂ ਨੇ ਸਾਲੇ ਪਤਾ ਨਹੀਂ ਕਿਹੜੇ ਕਾਸ਼ੋਂ ਸੂਤਰ ਉੱਤੇ ਤੁਹਾਡੇ।
ਤੇ ਉਹ ਦੱਸੇ ਤਾਂ ਹੀ ਆਇਆ ਮੈਂ ਯਾਰ, ਤਾਂ ਹੀ ਫੜਿਆ ਹੈ।
ਇਹ ਤੜਕੇ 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 ਡੇਲੀ ਪਾਉਂਦਾ ਇੱਥੇ ਪਾਣੀ।
ਤੇ ਹੋਰ ਆ ਮੌਕੇ ਤੇ ਫੜਿਆ ਅੱਜ ਜਮਾ।
ਆਹ ਵੇਖ ਲਓ ਬਾਈ ਮੌਕੇ ਤੇ ਫੜਿਆ ਵੀ ਦੋ। ਤੁਸੀਂ ਆ ਗਏ ਸੀ ਮੌਕੇ ਤੇ?
ਮੌਕੇ ਤੇ ਹੀ ਉੱਤੋਂ ਉੱਤੋਂ ਫੜਿਆ ਹੀ ਜਮਾ ਜਮਾ ਉੱਤੋਂ ਪਾਈ ਜਾਂਦਾ
ਮੌਕੇ ਤੇ ਬਾਈ, ਮੌਕੇ ਤੇ।
ਆਹ ਵੇਖ ਲਓ ਬਾਈ ਆਹ ਹਾਲ ਆ ਯਾਰ, ਕੀ ਕੁਛ ਯਾਰ ਇੱਥੇ ਮਿਲਾਵਟ ਤਾਂ ਪਹਿਲਾਂ ਹੀ ਬਹੁਤ ਚੱਲੀ ਜਾਂਦੀ ਆ ਦੋਧੀ ਜੀ।
ਪਾਣੀ ਪਾਈ ਜਾਂਦਾ ਸੀ।
ਮਿਲਾਵਟ ਦਾ ਤੁਸੀਂ ਵੇਖ ਲਓ ਸਬਜ਼ੀਆਂ 'ਚ ਕੀ, ਦਾਲਾਂ 'ਚ ਕੀ, ਹੋਰ
ਹੁਣ ਮੈਂ ਬੋਲਣਾ
ਯਾਰ ਮੈਂ ਵੀ ਕਿਹਾ, ਮੈਂ
ਚੀਜ਼ਾਂ 'ਚ ਕੀ।
ਕਰਨਾ ਭਰਾਵਾ, ਤੂੰ ਵੀ ਤੂੰ ਵੀ ਆਪਦੇ ਤੂੰ ਵੀ ਆਪਦੇ ਵਿਊ ਖਰੇ ਕਰ ਲੈ, ਪਤਾ ਨਹੀਂ
ਜਵਾਕ ਸਾਡਾ ਧੜੱਲੇ ਜਿੱਡਾ ਹੁੰਦਾ ਸੀ ਜਦੋਂ ਪਹਿਲਾਂ ਦੁੱਧ ਪੀਂਦੇ ਸੀ,
ਉਹ ਵਿਊ ਖਰੇ ਨਹੀਂ ਬਾਈ ਜੀ, ਫਿਰ ਤੁਸੀਂ ਪਾਣੀ ਪਾ ਕੇ ਦੱਸੋ।
ਇਹਦੇ
ਅਸੀਂ ਤਾਂ ਸੱਚ ਵਿਖਾਉਣੇ, ਅਸੀਂ ਕਿਤੇ ਮਾੜਾ ਨਹੀਂ ਵਿਖਾਇਆ।
ਯਾਰ।
ਤੁਸੀਂ ਦੱਸੋ।
ਮੈਨੂੰ ਦਸ ਮਿੰਟ ਹੋ ਗਏ ਮਿੰਨਤਾਂ ਕਰੇ, ਤੁਸੀਂ ਮੇਰੀ ਗੱਲ
ਸਾਡੇ ਤਾਂ ਜਵਾਕਾਂ ਦੇ ਨੱਕ ਲੱਕਾਂ ਦੇ ਨੀਕਰ ਨਹੀਂ ਖੜਦੀ, ਡਿੱਗ ਪੈਂਦੀ ਐ।
ਨਿੱਕਰ ਮੈਂ ਖੜਾਉਣੀ ਆ ਯਾਰ ਤੁਹਾਡੇ ਜਵਾਕਾਂ ਦੇ ਲੱਕਾਂ ਦੇ ਨੂੰ ਖਾਣ ਪੀਣ ਨੂੰ ਦਿਆ ਕਰੋ ਯਾਰ ਕੁਛ
ਤੇ ਉਹਦਾ ਚੱਜ ਦੀ ਚੱਜ ਦੀ ਚੀਜ਼ ਮਿਲੂਗੀ ਤਾਂ ਆਪੇ ਖੜੂਗੀ ਯਾਰ।
ਦੇਖ ਲਓ ਤੁਹਾਡੇ ਸਾਹਮਣੇ ਗਿਆਨੀ ਜੀ ਕਹਿੰਦੇ ਲੱਕ ਤੇ ਨਿੱਕਰ ਨਹੀਂ ਖੜਦੀ। ਬਾਈ ਪੈਸੇ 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 ਦਿੰਦੇ ਹੋਣੇ ਇਹਨੂੰ ਤੁਸੀਂ ਦੁੱਧ ਦੇ ਪੂਰੇ?
ਯਾਰ। ਲੱਖ ਤੇ ਨਿੱਕਰ
ਓਏ ਤੇ ਹੋਰ ਕੀ ਭਰਾਵਾ,
ਬਾਈ ਜੀ ਪੈਸੇ ਦਿੰਦੇ ਆ ਫਿਰ ਯਾਰ ਦੁੱਧ।
ਪੱਤਰਕਾਰ ਸਾਹਿਬ ਪੂਰੇ ਪੈਸੇ ਮਿਲਦੇ ਆ, ਲੱਖ ਤੇ ਨੀਕਰ ਹੁਣ ਚਾਹ ਤੋਂ ਮਲਾਈ ਲਾ ਕੇ ਥੋੜੋ ਨੀਕਰ ਖੜਦੀ ਹੁੰਦੀ ਹੈ, ਔਰ ਦੁੱਧ ਦੀ ਮਲਾਈ ਲਾ ਕੇ ਦਿਆ ਕਰੋ।
ਹੂੰ
ਮੇਰੀ ਗੱਲ ਤਾਂ ਪੂਰੀ
ਤੇ ਦੁੱਧ ਦੀ ਤੁਸੀਂ ਜਦੋਂ ਦੁੱਧ ਉਹਨਾਂ ਨੂੰ ਖਰਾ ਦੇਣੇ ਨਹੀਂ ਫਿਰ ਫਿਰ ਚੱਕਰ ਕਾਹਦਾ, ਇਹ ਵੀ ਤਾਂ ਦੱਸੋ ਨਾ।
ਯਾਰ ਸਾਰਿਆਂ ਨੂੰ ਇੱਕੋ ਰੱਸੇ,
ਜਦੋਂ ਤੁਸੀਂ ਖਰਾ, ਤੁਸੀਂ ਜਦੋਂ ਉਹਨਾਂ ਨੂੰ ਚੱਜ ਦਾ ਦੁੱਧ ਨਹੀਂ ਦੇ ਰਹੇ, ਕਿੱਥੋਂ ਨੀਕਰ ਖੜ ਜੂ ਫਿਰ? ਤੁਹਾਨੂੰ ਪੈਸੇ ਪੂਰੇ ਦਿੰਦੇ ਆ। ਤੁਹਾਨੂੰ ਦੁੱਧ ਕੀ ਰੇਟ ਦਿੰਦਾ ਹੈ?
ਸਾਨੂੰ ਸੱਤਰ ਰੁਪਏ ਕਿਲੋ ਦਿੰਦਾ ਮੱਝ ਦਾ ਦੁੱਧ।
ਤੇ ਫੇਰ ਬਾਈ ਆ ਸੱਤਰ ਰੁਪਏ ਨਾਲ ਢਿੱਡ ਨਹੀਂ ਭਰਦਾ, ਤੂੰ ਪੰਜ ਰੁਪਏ ਵੱਧ ਲਾ ਲਾ, ਪਾਣੀ ਪਾ ਕੇ ਕਿਉਂ ਦਿੰਦਾ?
ਮੱਝ ਦਾ ਕਹਿ ਕੇ ਮੈਂ ਮੱਝ ਦਾ ਮੈਨੂੰ ਪਤਾ ਤਾਂ
ਤੁਸੀਂ ਮੇਰੇ ਢਿੱਡ ਤੇ ਚੜੇ ਰਹੋ, ਠੀਕ ਆ, ਉਹਨਾਂ ਦੇ ਜਵਾਕਾਂ ਦੇ ਲੱਕ ਦੀਆਂ ਨੀਕਰਾਂ ਤੇ ਚੜੇ ਰਹੋ, ਮੇਰੀ ਗੱਲ ਨਾ ਸੁਣਿਓ।
ਮੈਨੂੰ ਆ ਲੱਗਦਾ ਵੀ ਜਿਵੇਂ ਗਾਂ ਦੇ ਦੁੱਧ 'ਚ ਵੀ ਪਾਣੀ ਪਾ ਕੇ ਦੇ ਦਿੰਦਾ ਸਾਨੂੰ, ਤੇ ਮੱਝ ਦਾ ਤਾਂ ਮਿਲਣਾ ਕੀ ਹੈ ਸਾਨੂੰ?
ਇਹ ਤੂੰ ਇਹ ਕਹਿੰਦਾ ਦੋ ਤਿੰਨ ਦਿਨਾਂ ਤੋਂ ਇੱਥੋਂ ਇੱਥੇ ਤੂੰ ਦੋ ਤਿੰਨ ਦਿਨਾਂ ਤੋਂ ਤੜਕੇ ਪਾਣੀ ਪਾਉਣਾ ਦੁੱਧ ਚ, ਤਾਂ ਦੋ ਤਿੰਨ ਦਿਨਾਂ ਦਾ ਕਾਹਤੋਂ ਪਾਉਣਾ ਪਾਣੀ ਫਿਰ?
ਭੈਣ ਹੱਥ ਹੀ ਹੈ ਯਾਰ, ਕਮਾਲ ਹੋ ਗਈ।
ਯਾਰ ਤੁਹਾਡੇ ਸਾਰੇ ਸਵਾਲ ਮੇਰੇ ਵਾਸਤੇ ਹੀ ਹੈ ਉਹਦੇ
ਤੇ ਸਵਾਲ ਜਦੋਂ ਤੈਨੂੰ ਫੜਿਆ, ਸਾਨੂੰ ਫੋਨ ਕੀਤਾ ਸੀ, ਤੇਰੇ ਲਈ ਆ।
ਤੇ ਫਿਰ ਮੇਰੇ ਕੱਲੇ ਸਵਾਲ ਹੀ ਕਰਨੇ, ਜਵਾਬ ਲੈਣੇ ਕਿ ਨਹੀਂ ਲੈਣੇ?
ਅਸੀਂ ਬਾਈ ਜੀ ਦੁੱਧ ਲੈਂਦੇ ਹਾਂ, ਅਸੀਂ ਦੁਕਾਨ ਵਾਸਤੇ ਵੀ ਦੁੱਧ ਲੈਂਦੇ ਹਾਂ ਇਸੇ ਬਾਈ ਤੋਂ।
ਤੇ ਹਾਂ ਹਾਂ ਦਿਓ ਦਿਓ ਇੱਕ ਮਿੰਟ। ਹੂੰ ਹੂੰ ਹੁਣ ਇਹ ਕਿੰਨੇ ਦਿਨਾਂ ਦਾ ਆਉਣ ਲੱਗਿਆ ਇੱਥੇ?
ਸਾਡੇ ਕੋਲੇ ਇਦੋਂ ਪਹਿਲਾਂ ਇੱਥੇ ਬਹੁਤ ਦਿਨਾਂ ਦਾ ਆਉਂਦਾ, ਪਾਣੀ ਪਾਉਂਦਾ।
ਹਾਂ,
ਸਰਦਾਰ ਜੀ ਨੇ ਸਾਨੂੰ ਦੱਸਿਆ ਵੀ ਪਾਣੀ ਪਾਉਂਦਾ ਦੁੱਧ 'ਚ। ਅਸੀਂ ਅਸੀਂ ਵੀ ਤਾਂ ਆਏ ਹਾਂ, ਅਸੀਂ ਇਹਦੀ
ਤੁਸੀਂ ਵੀ ਤਾਂ ਆਏ ਹੋ।
ਆਹ ਵੇਖ ਲਓ, ਆਹ ਵੇਖ ਲਓ ਸਾਡੇ ਪੰਜਾਬ, ਆਹ ਵੇਖ ਲਓ ਸਾਡੀ ਪੰਜਾਬੀਅਤ
ਬਿੜਕ ਦਿੰਦੇ ਆਂਗੇ, ਸੱਤਰ ਰੁਪਏ ਕਿਲੋ ਦਿੰਦੇ ਆ ਇਹਨੂੰ।
ਲਾ ਯਾਰ ਇੱਥੇ
ਜੀ, ਆਹ ਵੇਖ
ਵੇਖ ਲੈ ਵੇਖ ਲੈ
ਤੁਸੀਂ ਤੇਰੇ ਤੇ ਵਿਸ਼ਵਾਸ ਵਿਸ਼ਵਾਸ ਤੂੰ ਨਹੀਂ ਫਿਰ ਫਿਰ ਤੂੰ ਤਾਂ ਇੱਕ ਮਿੰਟ ਜਵਾਬ ਮੰਗ, ਤੂੰ ਜਵਾਬ ਦੱਸ ਦੇ, ਕੀ ਕੀ ਜਵਾਬ ਕੀ ਦੇਣਾ ਆ?
ਲਓ, ਉਹ ਵੇਖ ਲਓ ਸਾਡੀ ਪੰਜਾਬੀਅਤ। ਬਾਈ ਨੇ ਜਵਾਬ ਪਹਿਲਾਂ ਤਾਂ
ਪਾਣੀ ਵੇਖ ਲਓ, ਤੇਰਾ ਪਾਣੀ ਅਸੀਂ ਬਾਲਟੀ 'ਚ ਵੇਖ ਲਿਆ, ਦੇਖ ਲਾ,
ਤੇ ਪਾਣੀ ਦਾ ਡਰਮ 'ਚ ਵੀ ਹੈਗਾ, ਮੈਂ
ਆ ਪਾਣੀ ਪਾਈ ਜਾਂਦਾ,
ਆ ਵੇਖ ਲਓ।
ਤੁਹਾਨੂੰ ਵਿਖਾ ਦੇਣਾ, ਪਾਣੀ ਦਾ ਡਰਮ 'ਚ ਵੀ ਹੈਗਾ।
ਪਾਣੀ ਆ
ਮੇਰੀ ਪੂਰੀ ਗੱਲ ਤਾਂ ਸੁਣ ਦੋ ਕਿ ਨਹੀਂ ਸੁਣਨੀ?
ਗੱਲ ਕੀ ਹੈ, ਗੱਲ ਕੀ ਹੈ, ਦੱਸ ਕੀ ਗੱਲ ਆ?
ਕਿ ਆਪ ਆਪ ਦਾ ਹੀ ਲੈਕਚਰ ਦੇਣਾ ਤੁਸੀਂ ਯਾਰ, ਆਪ ਦਾ ਲੈਕਚਰ ਦੇਣਾ ਤੁਸੀਂ ਯਾਰ।
ਹਾਂ ਹਾਂ ਦੱਸੋ ਦੱਸੋ ਕੀ ਗੱਲ ਆ? ਉਹ ਗੁੱਸੇ ਨਾ ਹੋ ਬਈ, ਤੈਨੂੰ ਇੱਥੇ ਉਹ ਬਾਲ ਲੈ, ਬਾਲਟੀਆਂ ਭੰਨੀ ਜਾਂਦਾ ਤੂੰ ਬਾਲਟੀਆਂ ਤਾਂ ਆ ਇਹਨੇ ਇਹਨੇ ਸਾਹਮਣੇ ਸ਼ਰਾਰਤ ਕੀਤੀ ਆ, ਤੁਹਾਡੇ ਸਾਹਮਣੇ ਪਾਣੀ ਡੋਲਤਾ ਬਾਈ।
ਗੁੱਸੇ ਕਿਹੜਾ ਯਾਰ, ਤੁਸੀਂ ਚੰਗੇ ਭਲੇ ਬੰਦੇ ਨੂੰ ਯਾਰ ਸਾਰਿਆਂ ਨੂੰ ਇੱਕੇ ਰੱਸੇ ਰੱਖਦੇ ਹੋ ਯਾਰ ਫਿਰ ਤਾਂ।
ਐ ਪਾਣੀ ਡੋਲਣ ਨਹੀਂ, ਅਸੀਂ ਪ੍ਰੂਫ ਵੇਖਿਆ। ਤੂੰ ਦੁੱਧ 'ਚ ਪਾਣੀ ਮਿਲਾ ਮਿਲਾ ਦੇਈ ਜਾਂਦਾ ਯਾਰ ਤਾਂ।
ਹੁਣ ਮੈਂ ਇਹਦਾ ਜਵਾਬ ਤਾਂ ਬਾਅਦ ਚ ਦੇਵਾਂਗਾ, ਪਹਿਲਾਂ ਮੈਨੂੰ ਸਰਦਾਰ ਜੀ ਤੁਸੀਂ ਵੀ ਜਵਾਬ ਦਿਓ ਤੇ ਪੱਤਰਕਾਰ ਪੱਤਰਕਾਰ ਸਾਹਿਬ ਤੁਸੀਂ ਵੀ ਜਵਾਬ ਦਿਓ ਮੇਰੀ ਗੱਲ ਦਾ, ਵੀ ਇੱਥੇ ਤੁਸੀਂ ਮੇਰੇ ਤੇ ਚੜ੍ਹ ਕੇ ਆ ਕੇ ਇਕੱਲੇ ਡਰਮ 'ਚ ਪਾਣੀ ਪਾਉਂਦਾ ਵੇਖ ਕੇ ਵੀ ਪਾਣੀ ਪਾਈ ਜਾਂਦਾ, ਪਾਣੀ ਪਾਈ ਜਾਂਦਾ।
ਹੂੰ ਹੂੰ ਹਾਂ ਹਾਂ ਹੂੰ
ਪਹਿਲਾਂ ਤਾਂ ਐਂ ਦੱਸੋ ਵੀ ਡਰਮਾਂ 'ਚ ਪਾਣੀ ਪਾਉਣ ਦਾ ਦੋਧੀ ਨੇ ਇਕੱਲਾ ਠੇਕਾ ਦੁੱਧ 'ਚ ਪਾਣੀ ਪਾਉਣ ਦਾ ਲਿਆ ਵੀ ਦੁੱਧ 'ਚ ਹੀ ਪਾਣੀ ਪਾਉਂਦਾ, ਜੇ ਡਰਮ 'ਚ ਘਰੇ ਨਹੀਂ ਪਾਣੀ ਲਿਜਾ ਸਕਦਾ? ਬਾਅਦ 'ਚ ਦੱਸੂਗਾ ਤੁਹਾਨੂੰ ਮਤਲਬ ਕੀ, ਮਤਲਬ ਕੀ, ਮਤਲਬ ਕੀ।
ਨਹੀਂ ਨਹੀਂ ਮਤਲਬ ਮਤਲਬ ਕੀ ਘਰੇ ਕੀ ਲਿਆਣ ਦਾ ਕੀ ਆ?
ਪਹਿਲਾਂ ਮੈਂ ਦੱਸਦਾ ਤੁਹਾਨੂੰ, ਸਾਰੇ ਦੇਸ਼ ਦੇ ਵਿੱਚ ਮਿਲਾਵਟ ਹੈ, ਰਾਜਨੀਤੀ 'ਚ ਮਿਲਾਵਟ ਹੈ, ਅਫਸਰ ਅਫਸਰਸ਼ਾਹੀ ਦੇ ਵਿੱਚ ਮਿਲਾਵਟ ਹੈ।
ਹਾਂ ਦਿਖਾਓ। ਹੂੰ ਹੂੰ ਨਹੀਂ ਤੂੰ ਤਾਂ ਦੁੱਧ 'ਚ ਮਿਲਾਵਟ ਕਰਦਾ ਵੀ ਜੇ ਇਹ ਤਾਂ ਮਿਲਾਵਟ।
ਮੈਂ ਬਾਅਦ ਚ ਮੈਂ ਬਾਅਦ ਚ ਦੱਸੂ ਤੈਨੂੰ ਮੇਰੇ ਚ ਕੀ ਮਿਲਾਵਟ ਹੈ।
ਹੂੰ ਹੂੰ
ਪਹਿਲਾਂ ਮੈਨੂੰ ਐਂ ਦੱਸੋ, ਇੱਥੇ ਚੱਕ ਕੇ ਹਰੇਕ ਦੇ ਮੂੰਹ 'ਚ ਮੈਕ ਤੁੰਨ ਦਿੰਦੇ ਹੋ ਤੁਸੀਂ, ਜਣਾ ਖਣਾ ਚੱਕ ਕੇ ਕੈਮਰਾ ਮੋਬਾਈਲ ਪੱਤਰਕਾਰ ਬਣੇ ਫਿਰਦੇ ਤੁਸੀਂ।
ਹੂੰ
ਇੱਕ ਗੱਲ ਦੱਸੋ ਮੈਨੂੰ, ਥਾਂ ਥਾਂ ਮਿਲਾਵਟ ਹੈ।
ਹੂੰ ਹੂੰ
ਤੁਸੀਂ ਅੱਜ ਤੱਕ ਰਾਜਨੀਤੀ ਕੀ ਸੁਧਾਰ ਕੀਤਾ? ਇੱਕ ਸਰਕਾਰ ਆਈ, ਉਹ ਚਿੱਟਾ ਲੈ ਕੇ ਆ ਗਈ, ਨੌਜਵਾਨ ਮਰਨ ਲੱਗ ਪਏ।
ਹੂੰ ਹੂੰ
ਦੂਜੀ ਸਰਕਾਰ ਆਈ, ਉਹਨੇ ਪਾਣੀ ਪਾਇਆ, ਵਧਿਆ ਫੁੱਲਿਆ ਚਿੱਟੇ ਦਾ ਬੂਟਾ, ਉਹਨਾਂ ਨੇ ਕੁਝ ਨਹੀਂ ਕੀਤਾਗਾ, ਡੀਂਗਾ ਮਾਰ ਕੇ ਆ ਗਏ, ਅਸੀਂ ਹਫ਼ਤੇ 'ਚ ਬੰਦ ਕਰ ਦਿਆਂਗੇ।
ਹੂੰ ਹੂੰ ਹੂੰ
ਤੀਜੀ
ਹੋਇਆ ਆ ਗੱਲਾਂ ਹੋ
ਨਹੀਂ ਇੱਕ ਮਿੰਟ ਇੱਕ ਮਿੰਟ।
ਤੀਜੀ ਇਹ ਗੱਲਾਂ ਨਹੀਂ ਹੁੰਦੀਆਂ, ਮੈਂ ਦੱਸੂਗਾ ਸਾਰਾ ਕੁਝ ਸਰਦਾਰ ਜੀ, ਇਹ ਨਹੀਂ ਗੱਲ ਮੈਂ ਸਫਾਈ ਨਹੀਂ ਦਿੰਦਾ ਆਪਦੀ, ਮੈਂ ਤੁਹਾਡੀ ਮਾਨਸਿਕਤਾ ਦੀ ਗੱਲ ਕਰ ਗੱਲ ਕਰਦਾ ਵੀ ਠੀਕ ਹੈ।
ਹਾਂ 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 ਕੋਈ ਨਹੀਂ, ਕਿੱਧਰ ਨੂੰ ਜਾਂਦਾ? ਹਾਂ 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 ਹਾਂ
ਤੀਜੀ ਸਰਕਾਰ ਆਈ, ਬਦਲਾਅ ਕਰ ਦਿਆਂਗੇ, ਬਦਲਾਅ ਕਰ ਦਿਆਂਗੇ, ਬਦਲਾਅ ਕਰ ਦਿਆਂਗੇ।
ਹੂੰ
ਆਹ ਬਦਲਾਅ ਕਰਤਾ, ਲੈ ਕੇ ਆਰਾਮ ਨਾਲ ਬਾਨਵੇਂ ਸੀਟਾਂ ਗੁਜਰਾਤ ਤੋਂ ਫਿਰਦੇ ਅਗਲੇ।
ਹਾਂ ਓ ਬਾਈ ਤੂੰ ਤਾਂ ਆਪਦਾ ਦੁੱਧ 'ਚ ਪਾਣੀ ਵਾਲੀ ਗੱਲ ਕਰ, ਪਹਿਲਾਂ ਦੁੱਧ 'ਚ ਪਾਣੀ ਪਾ।
ਕੀ ਬਦਲਾਅ ਕਰਤਾ? ਨੌਜਵਾਨ ਮੁੰਡੇ ਕੁੜੀਆਂ ਮਰੀ ਜਾਂਦੇ ਆ, ਨੌਜਵਾਨ ਮੁੰਡੇ ਕੁੜੀਆਂ ਮਰੀ ਜਾਂਦੇ ਆ।
ਹੂੰ
ਬਾਕੀ ਜਿਹੜੇ ਰਹਿੰਦੇ ਆ, ਮਾਂ ਪਿਓ ਘਰ ਜ਼ਮੀਨਾਂ ਵੇਚ ਕੇ ਜਹਾਜ਼ ਚੜਾਈ ਜਾਂਦੇ, ਵਿਦੇਸ਼ਾਂ ਨੂੰ ਤੁਰੇ ਜਾਂਦੇ ਆ।
ਹੂੰ
ਕਹਿੰਦੇ ਸੀ ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ, ਇੱਥੇ ਨੌਕਰੀਆਂ ਦੇਵਾਂਗੇ। ਉਦੋਂ ਤੁਹਾਡੀ ਪੱਤਰਕਾਰੀ ਕਿੱਥੇ ਗਈ ਹੁੰਦੀ ਹੈ?
ਇਹ ਬਾਈ ਤੂੰ ਭਟਕ ਗਿਆ, ਗੱਲ ਹੋਰ ਸੀ, ਗੱਲ ਤੂੰ ਹੋਰ ਕਰੀ ਜਾਂਦਾ, ਗੱਲ ਤੂੰ ਹੋਰ ਕਰੀ ਜਾਂਦਾ ਸੀ ਤੈਨੂੰ। ਜੇ
ਅਸੀਂ ਤਾਂ ਦੁੱਧ 'ਚ ਪਾਣੀ ਦੀ ਗੱਲ ਕਰੀ ਜਾਂਦੇ ਆ ਯਾਰ।
ਜਿਹੜੇ ਮੈਂ ਕਰੀ ਜਾਂਦਾ ਉਹਦੇ ਨਾਲ, ਜਿਹੜੇ ਮੈਂ ਕਰਦਾ ਉਹ ਤੇ ਤੁਸੀਂ ਆਉਣਾ ਨਹੀਂ, ਕਿਉਂਕਿ ਵਿਕਾਊ ਵਿਕਾਊ ਮੀਡੀਆ ਹੋ ਤੁਸੀਂ,
ਆਉਣਾ ਆਉਣਾ ਕਿ ਭਾਈ ਅਸੀਂ ਬਕਾਊ ਬਕੂ ਕਦੇ
ਬਾਈ ਆਪਦੇ ਮੁੱਦੇ
ਤੁਸੀਂ ਵਿਕਾਊ।
ਅਸੀਂ ਕੁਛ ਲੈ ਕੇ ਨਹੀਂ
ਲੁਕਾਉਂਦਾ ਇਹ,
ਆ ਵੀ ਆ ਵੀ
ਤਾਂ।
ਮੁੱਦੇ ਲੁਕਾਉਂਦਾ ਹੈਗਾ ਆਪਦੇ।
ਕਿਸੇ ਆ ਵੀ ਕਿਸੇ ਪਾਰਟੀ ਦਾ ਚਮਚਾ ਕਰਛਾ ਹੁਣ ਜਿਹੜੇ ਮੇਰੇ ਜਿਹੜਾ ਮੇਰੇ ਮਗਰ ਲੱਗ ਕੇ ਆ ਗਿਆ।
ਨਹੀਂ ਨਹੀਂ ਬਾਈ, ਇੱਕ ਮਿੰਟ ਇੱਕ ਮਿੰਟ, ਤੂੰ ਬਾਈ ਦੁੱਧ ਵਿਖਾ, ਐਵੇਂ ਦੁੱਧ ਵਿਖਾ, ਵਿਖਾ।
ਮੈਂ ਖੋਲ ਕੇ ਮੈਂ ਵਿਖਾ ਦਿੰਦਾ ਖੋਲ ਕੇ। ਆਹ ਦੇਖ, ਆਹ ਦੇਖ, ਆਹ ਦੇਖ, ਮਾਰ ਕੈਮਰਾ ਬਾਈ ਇਹਦੇ ਜਿਹੜਾ ਪੱਤਰਕਾਰ ਆ, ਮਾਰ ਕੈਮਰਾ। ਕੀ ਹੈ ਡਰਮ ਦੇ ਵਿੱਚ?
ਇਹਦਾ ਪਾਣੀ ਲਈ ਫਿਰਦਾ ਤੂੰ।
ਪਾਣੀ ਹੈ। ਦੂਜੇ ਪਾਸੇ ਵੀ ਆ ਜਾ, ਦੂਜੇ ਪਾਸੇ ਵੀ ਆ ਜਾ, ਮੁੜ ਕੇ ਨਾ ਕਹਿੰਦੀ ਦੂਜੇ ਚ ਦੁੱਧ ਸੀ। ਆ ਵੀ ਦੇਖ, ਖਾਲੀ ਹੈ, ਹਜੇ ਪਾਣੀ ਦਾ ਭਰਨਾ।
ਇਹ ਖਾਲੀ ਆ। ਨਹੀਂ ਤੁਸੀਂ ਇਹਦਾ ਦੁੱਧ 'ਚ ਪਾਣੀ ਪਾਉਂਦਾ।
ਇੱਧਰ ਨੂੰ ਨਿਗਾਹ ਮਾਰ, ਇੱਧਰ ਨੂੰ ਮੈਂ ਦੱਸਦਾ, ਇੱਧਰ ਨੂੰ ਨਿਗਾਹ ਮਾਰ, ਉਹ ਦਰਖਤਾਂ ਦੇ ਉਹ ਦਰਖਤਾਂ ਦੇ ਉਹਲੇ ਪਰਲੇ ਪਾਸੇ ਮੇਰਾ ਘਰ ਹੈ।
ਅਗਲਾ ਪਾਣੀ 'ਚ ਦੁੱਧ ਪਾ ਪਾਉਂਦਾ ਹੋਵੇ,
ਹੂੰ ਹੂੰ
ਤਿੰਨ ਦਿਨ ਹੋ ਗਏ ਖੰਭਾ ਟੁੱਟੇ ਨੂੰ, ਅਜੇ ਤੱਕ ਬਿਜਲੀ ਬੋਰਡ ਵਾਲੇ ਠੀਕ ਨਹੀਂ ਕਰਕੇ ਗਏ। ਘਰੇ ਘੁੱਟ ਪਾਣੀ ਦੀ ਪੀਣ ਨੂੰ ਵੀ ਹੈ ਨੀ ਗੀ, ਨਹਾਉਣ ਨੂੰ ਪਾਣੀ ਇੱਥੋਂ ਲੈ ਕੇ ਜਾਂਦਾ, ਪੀਣ ਨੂੰ ਪਾਣੀ ਇੱਥੋਂ ਲੈ ਕੇ ਜਾਂਦਾ, ਇੱਕ ਅੱਧਾ ਕੋਈ ਡੰਗਰ ਵੱਛਾ ਰੱਖਿਆ ਉਹਨੂੰ ਪਿਆਉਣ ਵਾਸਤੇ ਇੱਥੋਂ ਲੈ ਕੇ ਜਾਂਦਾ, ਲੀੜੇ ਕੱਪੜੇ ਧੋਣ ਵਾਸਤੇ ਇੱਥੋਂ ਲੈ ਕੇ ਜਾਂਦਾ। ਸਾਰੇ ਇੱਕੋ ਜਿਹੇ ਹੋ ਗਏ ਯਾਰ ਤੁਸੀਂ।
ਗਲਤ ਹੋ ਗਈ ਗੱਲ, ਗਲਤ ਹੋ ਗਈ। ਤੁਸੀਂ ਪਹਿਲਾਂ ਪਤਾ ਕਰਨਾ ਸੀ, ਸੱਚ ਕੁਝ ਹੋਰ ਨਿਕਲਿਆ, ਤੁਸੀਂ ਪਤਾ ਨਹੀਂ ਕੀਤਾ ਪਹਿਲਾਂ। ਇਹਦੇ ਵਿੱਚ ਜਿਹੜਾ ਪਾਣੀ ਤੁਸੀਂ ਵੇਖਿਆ, ਮੈਂ ਕਹਿ ਦੂੰ ਕੈਮਰਾਮੈਨ ਮਾੜੇ ਉੱਤੇ ਆ ਕੇ ਦਿਖਾ ਦੇ, ਇਹ 'ਚ ਸਿਰਫ ਪਾਣੀ ਆ ਕੱਲਾ, ਦੇਖ ਲੈ ਤੁਸੀਂ,
ਪਤਾ ਤਾਂ ਹੁਣ
ਨੇ ਪਾਣੀ ਲਿਜਾ ਰਹੀ ਹੈ।
ਪਾਣੀ ਹੈ। ਪਾਣੀ ਲੈਣ ਆਇਆ ਸੀ ਵਿਚਾਰਾ, ਇਹਦਾ ਘਰ ਇੱਥੇ ਆ ਬਈ, ਲਾਈਟ ਖਰਾਬ ਸੀਗੀ।
ਪਤਾ ਹੁਣ ਇਹ ਗੱਲ ਅਸੀਂ ਤਾਂ ਸਮਝਿਆ ਵੀ ਦੁੱਧ 'ਚ ਪਾਣੀ ਪਾਈ ਜਾਂਦਾ ਯਾਰ, ਫਿਰ ਹੁਣ ਅਸੀਂ ਤਾਂ ਉਹ ਗੱਲ ਆ ਬਾਈ ਯਾਰ।
ਨਹੀਂ ਆਏ ਗਲਤ ਗੱਲ ਆ, ਤੁਸੀਂ ਪਹਿਲਾਂ ਪਤਾ ਤਾਂ, ਸਾਡੀ ਵੀ ਬੇਇੱਜ਼ਤੀ ਕਰਾਤੀ, ਤੂੰ
ਓਏ ਅਸੀਂ ਆਪੇ ਤੋਂ ਆਪੇ ਤੋਂ ਦੁੱਧ ਲੈਨੇ, ਫਿਰ ਹੁਣ ਕਿਤੇ
ਭਾਈ ਦੁੱਧ ਲੈਨੇ ਆ, ਦੁੱਧ ਚਾਹ ਨਹੀਂ ਬਣਦੀ, ਅਸੀਂ ਫੇਰ ਹੀ ਕਹਿੰਦੇ ਆ।
ਸਾਡੀ ਵੀ ਬੇਇੱਜ਼ਤੀ ਕਰਾਤੀ। ਉਹ ਨਹੀਂ ਚਾਹ ਵਾਲੀ ਗੱਲ ਨਹੀਂ, ਉਹ ਇਹ ਵੇਖੋ ਪਹਿਲਾਂ ਮਸਲਾ ਕੀ ਸੀ।
ਉਹ ਦੁੱਧ
ਇਹਦੇ ਬਾਈ ਦਾ ਇੱਥੇ ਘਰ ਆ ਨਾਲ ਸਾਹਮਣੇ, ਇੱਥੇ ਖੰਭਾ ਡਿੱਗਿਆ, ਲਾਈਟ ਹੈ ਨਹੀਂ, ਘਰੇ ਪਾਣੀ ਪਿਆਉਣ ਨੂੰ, ਨਵਾਉਣ ਨੂੰ ਆ ਡਰਮ ਆਪਦੇ ਦੋਧੀ ਦਾ ਕੰਮ ਕਰਦਾ ਪਹਿਲਾਂ ਨਹੀਂ ਬਾਈ ਜੀ, ਫਿਰ ਤੁਸੀਂ ਪਤਾ ਕਰਨਾ ਸੀ, ਤੂੰ ਹੀ ਰੌਲਾ ਪਾਤਾ।
ਕਿਤੇ ਪਹਿਲਾਂ ਪਹਿਲਾਂ ਘਾਹ ਪਾਣੀ ਨਾ ਲਿਜਾਂਦਾ ਹੋਵੇ, ਫੇਰ ਨਾ ਦੁੱਧ ਪਾਉਂਦਾ ਹੋਵੇ।
ਹੁਣ ਸਾ ਡਰਮ ਦੇਖ ਲੈਂਦਾ,
ਹੁਣ ਤੁਹਾਡੇ ਸੂਤਰ ਉਸ ਕੰਮ ਦੇ ਉਸ ਕੰਮ ਦੇ ਵੀ ਤੁਹਾਡੇ
ਓਏ ਅਸੀਂ ਤਾਂ ਫਿਰ ਹੁਣ ਲੈ ਕੇ
ਹੁਣ ਹੁਣ
ਸੂਤਰ
ਆਉਂਦੇ ਹੁਣ
ਸੂਤਰ ਕਿੱਥੇ ਗਏ?
ਉਸ ਕੰਮ ਦੇ ਵੀ ਤੁਹਾਡੇ ਸੂਤਰ ਮੇਰੇ ਮਗਰ ਲਾ ਦਿਓ ਵੀ ਸੂਤਰ ਇਹ ਵੀ ਪਤਾ ਕਰ ਲੈਣ ਵੀ ਆ ਪਾਣੀ ਘਰੇ ਕਾਹਦੇ ਵਾਸਤੇ ਲੈ ਕੇ ਜਾਂਦੇ ਆ।
ਇਹ ਗਲਤ ਗੱਲ ਆ ਤੁਹਾਡੀ।
ਸਰਦਾਰ ਜੀ,
ਮੈਂ ਕਹਿੰਦਾ ਹੁੰਦਾ ਵੀ ਅਧੂਰੀ ਜਾਣਕਾਰੀ ਨਾ ਜਿਹੜੀ ਹੁੰਦੀ ਆ ਖਤਰੇ ਦੇ ਵਿੱਚ।
ਪੱਤਰਕਾਰ ਸਾਹਿਬ, ਮੈਂ ਇੱਕ ਹੋਰ ਗੱਲ ਕਰਨੀ ਮੈਂ ਇੱਕ ਹੋਰ ਗੱਲ ਕਰਨੀ ਚਾਹਣਾ ਵੀ ਸਾਰਾ ਨੌਜਵਾਨ ਵਰਗ ਇੱਥੇ ਬੇਰੁਜ਼ਗਾਰ ਫਿਰਦਾ, ਉਦੋਂ ਇਹ ਜਿਹੇ ਸਰਦਾਰ ਸਰਕਾਰ ਜਿਹੜੇ ਹੈਗੇ ਸਰਕਾਰਾਂ ਦੇ ਜਾ ਕੇ ਕਿਉਂ ਨਹੀਂ ਗੋਡੇ ਮੁੱਢ ਬਹਿੰਦੇ ਗੇ, ਕਿਉਂ ਨਹੀਂ ਜਾ ਕੇ ਉਹਨਾਂ ਦੇ ਖਿਲਾਫ ਬਹਿੰਦੇ ਗੇ ਵੀ ਸਾਡੀ
ਹਾਂ ਹਾਂ, ਕਰੋ ਕਰੋ ਕਰੋ। ਹੂੰ ਨਹੀਂ ਨਹੀਂ, ਤੁਹਾਡੇ ਅਸੀਂ ਜਜ਼ਬਾਤ ਸਮਝਦੇ ਆ, ਗਲਤੀ ਹੋਈ ਆ ਤੁਹਾਡੇ ਕੋਲੋਂ। ਮੈਂ ਕਹਿੰਦਾ ਹੁੰਦਾ ਵੀ ਅਧੂਰੀ ਜਾਣਕਾਰੀ ਖਤਰਾ ਹੁੰਦੀ ਆ, ਗੱਲ ਕੁਝ ਹੋਰ ਸੀ ਤੇ ਦੱਸ ਤੁਸੀਂ ਐਵੇਂ ਚੱਕ ਕੇ ਫੋਨ ਕਰਤਾ ਮੈਨੂੰ ਵੀ ਆ ਜਾ ਛੇਤੀ ਇੱਥੇ ਆਹ ਗੱਲ ਹੁੰਦੀ ਆ।
ਉਹ ਤੇ ਫਿਰ ਅਸੀਂ ਤਾਂ ਪਾਣੀ ਫਿਰ ਅਸੀਂ ਅਸੀਂ ਕੀ ਕਰਕੇ,
ਗੱਲ ਸੀਗੀ ਇਹ, ਨਹੀਂ ਨਹੀਂ ਪਾਣੀ ਦੀ ਗੱਲ ਨਹੀਂ ਸੀ, ਤੁਸੀਂ ਪਤਾ ਕਰਨਾ ਸੀਗਾ। ਅਸੀਂ ਮਾਫੀ ਮੰਗਦੇ ਆ ਬਾਈ ਦੋਧੀ ਕੋਲੋਂ, ਕਿਉਂਕਿ ਹੋ ਸਕਦਾ ਪਾਣੀ ਨਾ ਪਾਉਂਦਾ ਹੋਵੇ, ਤਾਂ ਪਾਣੀ ਘਰ ਵਾਸਤੇ ਲੈਣ ਆਇਆ ਸੀਗਾ, ਇਹਨਾਂ ਨੇ ਇਹ ਸਮਝ ਲਿਆ ਵੀ ਕਿਤੇ ਦੁੱਧ 'ਚ ਪਾਣੀ ਪਾਉਂਦਾ। ਅਸੀਂ ਮਾਫੀ ਮੰਗਦੇ ਆ, ਕੋਈ ਨਹੀਂ ਜੀ, ਤੇ ਇਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਤੁਹਾਨੂੰ।
ਚਲੋ ਫਿਰ ਅਸੀਂ ਵੀ ਐਂ ਸਮਝ ਲਿਆ ਹੁਣ। ਨਹੀਂ ਫਿਰ ਮਾਫੀ ਮੰਗਦੇ, ਫਿਰ ਅਸੀਂ ਸਮਝ ਲਿਆ ਇਹ ਗੱਲ। ਹੁਣ ਕੀ ਪਤਾ ਯਾਰ, ਅਸੀਂ ਤਾਂ ਇਹ ਤੋਂ ਦੁੱਧ ਲੈਂਦੇ ਸੀ ਆਪ, ਪੁੱਛੇ ਘਰੇ ਦਾ ਦੁੱਧ ਪਾ ਕੇ ਆਉਂਦਾ, ਸਾਨੂੰ ਤਾਂ ਐਂ ਵੀ ਕਿਤੇ ਪਾਣੀ ਪਾਈ ਜਾਂਦਾ।
ਹੂੰ ਨਹੀਂ ਨਹੀਂ, ਮਾਫੀ ਮੰਗਦੇ ਆ, ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀ।
ਸਾਨੂੰ ਹੁਣ ਐ ਨਾ ਪਤਾ ਸੀ, ਅਸੀਂ ਕਹਿੰਦੇ ਦੁੱਧ 'ਚ ਪਾਣੀ ਪਾਈ ਜਾਂਦਾ, ਇਹ ਤਾਂ
ਨਹੀਂ
ਨਹੀਂ ਮਾਫੀ ਤਾਂ ਠੀਕ ਹੈ, ਮਾਫੀ ਮੰਗਦੇ ਆ, ਪਰ
ਹੋਰ ਉਲਟ ਹੋ ਗਿਆ ਕੰਮ।
ਜੀ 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 ਜੀ
ਪਰ ਮੈਂ ਇੱਕ ਬੇਨਤੀ ਕਰਦਾ ਪਰ ਮੈਂ ਇੱਕ ਬੇਨਤੀ
ਹਾਂ ਹਾਂ, ਆ ਜਾਓ ਆ ਜਾਓ, ਨੇੜੇ ਹੋ ਜਾਓ, ਨੇੜੇ ਹੋ ਜਾਓ ਜੀ ਜੀ।
ਉਹ ਭੁਲੇਖਾ ਪੈ ਜਾਂਦਾ, ਭੁਲੇਖਾ ਪੈ ਜਾਂਦਾ।
ਹੂੰ
ਚਲੋ ਭੁਲੇਖਾ ਮੰਨਦੇ ਆ।
ਮੈਂ ਇੱਕ ਹੋਰ ਬੇਨਤੀ ਕਰਦਾ ਮੈਂ ਇੱਕ ਹੋਰ ਬੇਨਤੀ ਕਰਦਾ, ਜਿਵੇਂ ਸਾਡੇ ਤੇ ਚੜ ਜਾਂਦੇ ਹੋ ਆ ਕੇ, ਇੱਕ ਗੱਲ ਨੋਟ ਕਰੋ, ਜਦੋਂ ਕਰੋਨਾ ਕਾਲ ਆਇਆ ਸਾਲ ਭਰ ਤੁਸੀਂ ਮਰਦੇ ਘਰੋਂ ਬਾਹਰ ਨਹੀਂ ਨਿਕਲਦੇ ਸੀਗੇ, ਅਸੀਂ ਦੋਧੀ ਭਰਾ ਹੀ ਸੀਗੇ ਜਿਹੜੇ ਘਰਾਂ ਤੱਕ ਤੁਹਾਡੇ ਜਵਾਕਾਂ ਦੇ ਮੂੰਹ 'ਚ ਦੁੱਧ ਪਾਉਂਦੇ ਸੀਗੇ,
ਹੂੰ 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 ਹੂੰ
ਸਹੀ ਗੱਲ ਆ,
ਹੂੰ
ਉੱਥੇ ਬੈਠੇ ਤੁਸੀਂ ਚਾਹਾਂ ਆਰਾਮ ਨਾਲ ਤੱਤੀਆਂ ਪੀਂਦੇ ਸੀਗੇ ਉੱਠ ਕੇ।
ਇਹ ਗੱਲ ਮੈਂ ਸਹਿਮਤ ਨਹੀਂ ਤੇਰੀ।
ਠੀਕ ਹੈ, ਸਮਾਜ ਸੇਵੀ ਸੀਗੇ ਜਿਹਨੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ। ਕਦੇ ਤੁਸੀਂ ਸਮਾਜ ਸੇਵਕਾਂ ਦੀ ਪ੍ਰਸ਼ੰਸਾ ਕੀਤੀ ਵੀ ਇਹਨਾਂ ਨੇ ਕਰੋਨਾ ਕਾਲ ਚ ਆਹ ਕੀਤਾ?
ਦਿੱਲੀ 'ਚ ਵੀ ਕੀਤੀ ਆ।
ਹੂੰ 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 ਹੂੰ
ਸਰਕਾਰਾਂ ਨੇ ਖਾਤੇ ਖੋਲ੍ਹਤੇ, ਖਾਤਾ ਨੰਬਰ ਭੇਜਤੇ, ਸੈਂਟਰ ਗਵਰਨਮੈਂਟ ਨੇ ਅੱਡ ਭੇਜਤਾ, ਸਟੇਟ ਗਵਰਨਮੈਂਟ ਨੇ ਅੱਡ ਭੇਜਤਾ, ਸਾਨੂੰ ਪੈਸੇ ਪਾ ਦੇ ਜੀ, ਕਰੋਨਾ ਕਾਲ ਆ ਗਿਆ, ਸਰਕਾਰ ਤੰਗੀ ਦੇ ਵਿੱਚ ਹੈ। ਉਦੋਂ ਤੁਹਾਡੀ ਜ਼ਬਾਨ ਨਹੀਂ ਖੁੱਲਦੀ। ਇੱਥੇ ਨੌਜਵਾਨ ਆਪਦੇ ਹੱਕਾਂ ਦੀ ਖਾਤਰ ਪੈਂਦੇ ਆ, ਉਦੋਂ ਡਾਂਗਾਂ ਪੈਂਦੀਆਂ, ਉਦੋਂ ਤੁਹਾਡੇ ਪੱਤਰਕਾਰ ਨਹੀਂ ਉੱਥੇ ਆਪਦੇ ਮਾਈਕ ਮੂੰਹ 'ਚ ਤੁੰਨਦੇ ਜਾ ਕੇ ਮੰਤਰੀਆਂ ਦੇ ਵੀ ਤੁਸੀਂ ਹੱਕ ਕਿਉਂ ਨਹੀਂ ਦਿੰਦੇ?
ਹੂੰ ਹੂੰ ਜੀ।
ਫਿਰ ਇੱਥੇ ਨੋਟ ਕਰੋ ਤੁਸੀਂ, ਰੇਟ ਹਰੇਕ ਚੀਜ਼ ਦੇ, ਮਹਿੰਗਾਈ ਕਿੱਥੇ ਪਹੁੰਚ ਗਈ। ਮਜ਼ਦੂਰ ਨੂੰ ਆਪਦਾ ਹੱਕ ਨਹੀਂ ਮਿਲਦਾ, ਮਜ਼ਦੂਰ ਨੂੰ ਪੂਰੀ ਮਜ਼ਦੂਰੀ ਨਹੀਂ ਮਿਲਦੀ, ਮਜ਼ਦੂਰ ਦੇ ਗਰੀਬ ਦੇ ਜਵਾਕ ਭੁੱਖੇ ਸੌਂ ਜਾਂਦੇ ਆ, ਉਦੋਂ ਤੁਹਾਡੇ ਸੂਤਰ ਕਿੱਥੇ ਗਏ ਹੁੰਦੇ ਆ?
ਹੂੰ
ਸਾਡੇ ਵਾਰੀ ਜਦੋਂ ਅਸੀਂ ਆ ਗਏ ਤੇ ਲੈ ਕੇ ਘਰ ਵਾਸਤੇ ਪਾਣੀ ਚੱਲਿਆ, ਆ ਗਏ ਸਰਦਾਰ ਜੀ ਪਤਾ ਨਹੀਂ ਕਿਹਦੇ ਭਰੇ ਭਰਾਏ ਕਿ ਦੁੱਧ 'ਚ ਪਾਣੀ, ਦੁੱਧ 'ਚ ਪਾਣੀ, ਦੁੱਧ 'ਚ ਪਾਣੀ।
ਗਲਤੀ ਹੋਈ ਆ ਬਹੁਤ ਵੱਡੀ, ਮਾਫੀ ਦੀ ਗੁੰਜਾਇਸ਼ ਨਹੀਂ ਸੀਗੀ, ਪਰ ਮੈਂ ਕਹਿੰਦਾ ਹੁੰਦਾ ਵੀ ਸੱਚ ਦਾ ਪਤਾ ਕਰਿਆ ਕਰੋ।
ਮਾਫੀ ਮੰਗਣੀ ਪਊ ਤੁਹਾਨੂੰ।
ਸਾਡੇ ਵਰਗੇ ਵੀ ਐਵੇਂ ਲੈ ਕੇ ਮੈਕ ਕੈਮਰੇ ਆ ਜਾਂਦੇ ਹੁੰਦੇ ਆ ਤੇ ਇਹਨਾਂ ਨੇ ਵੀ ਐਵੇਂ ਗਲਤ ਬੋਲਤਾ।
ਨਹੀਂ, ਸੱਚ ਦਾ ਪਤਾ ਤੁਸੀਂ ਕਰਨਾ, ਇਹਨਾਂ ਨੇ ਨਹੀਂ ਕਰਨਾ।
ਗੱਲ ਕੁਛ ਇਹ ਸੀ ਵੀ ਇਹ ਪਾਣੀ ਲੈਣ ਆਇਆ ਸੀ, ਇਹਦਾ ਜਿਹੜਾ ਘਰ ਬਿਜਲੀ ਖਰਾਬ ਸੀਗੀ, ਇੱਥੋਂ ਪਾਣੀ ਲਈ ਜਾਂਦਾ ਤੇ ਇਹ ਸ਼ੱਕ ਪੈ ਗਿਆ ਸੀ ਵੀ ਕਿਤੇ ਦੁੱਧ 'ਚ ਪਾਣੀ ਪਾ ਰਿਹਾ, ਇਸੇ ਕਰਕੇ ਛਾਪਾ ਜਿਹੜਾ ਮਾਰਿਆ ਸੀ।
ਪਰ ਨੇ ਦੋ ਦੋ ਵਜੇ ਦੁੱਧ ਚ ਪਾਣੀ ਕਿੱਥੋਂ ਪਾ ਦੂ ਇਹ?
ਗੱਲ ਆ ਜਿਹੜੀ ਉਹ ਗਲਤ ਹੋ ਗਈ ਸੀ, ਮਾਫੀ ਮੰਗਦੇ ਆ ਤੁਹਾਡੇ ਕੋਲੋਂ।
ਹੈ, ਇਹ ਦੋ ਵਜੇ ਦੁੱਧ ਚ ਪਾਣੀ ਕਿੱਥੋਂ ਪਾ ਦੂ ਇਹ?
ਤੇ ਮੈਸੇਜ ਚੰਗਾ ਲੱਗਿਆ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨਵਾਦ ਜੀ।
ਚਲੋ।